ਉਹ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਹ ਦੋਸਤੋ, ਕਦੇ ਕਦੇ ਨਾ ਮਨ ਮਤਲਬ ਹੁੰਦਾ ਨਹੀਂ, ਜਿਵੇਂ ਅੱਜ ਮੇਰਾ ਮਨ ਨਹੀਂ ਸੀਗਾ, ਮੈਂ ਕਿਹਾ ਯਾਰ ਅੱਜ ਕੋਈ ਵੀਡੀਓ ਸ਼ਾਮ ਨੂੰ ਬਣਾਉਣੀ ਨਹੀਂ ਹੈਗੀ, ਕੋਈ ਮੁੱਦਾ ਜਿਹਾ ਆ ਨਹੀਂ ਸੀ ਰਿਹਾ ਮੂਹਰੇ। ਇੰਨੇ ਦੋਸਤੋ ਮੁੱਦਾ ਆ ਗਿਆ ਬੜਾ ਵੱਡਾ। ਮੁੱਦਾ ਐਸਾ ਆਇਆ ਕਿ ਹਰਿਆਣੇ ਦੇ ਵਿੱਚ ਇੱਕ ਵਿਅਕਤੀ ਅੜ ਗਿਆ, ਕਹਿੰਦਾ ਮੇਰੇ ਬਿਨਾ ਸਰਕਾਰ ਨਹੀਂ ਬਣ ਸਕਦੀ, ਤੇ ਉਹਨੇ ਐਸਾ ਸਟੈਂਡ ਲਿਆ ਤੇ ਕਹਿੰਦਾ ਮੇਰੇ ਤੋਂ ਬਿਨਾ ਵਿਸਥਾਰ ਨਹੀਂ ਹੋ ਸਕਦਾ ਮੰਤਰੀ ਮੰਡਲ ਦਾ। ਤੇ ਆਓ ਵੀਡੀਓ ਕਰਦੇ ਹਾਂ ਸਟਾਰਟ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਮਾਮਲਾ ਐਸਾ ਫਸਿਆ ਕਿ ਜਿਹੜੇ ਹੁਣ ਤੁਹਾਨੂੰ ਪਤਾ ਨਵੇਂ ਮੁੱਖ ਮੰਤਰੀ ਬਣੇ ਨੇ, ਪੰਜ ਵਿੱਚ ਮੰਤਰੀ ਉਹਨਾਂ ਨੇ ਐਡ ਕੀਤੇ ਨੇ, ਅਜੇ ਮਤਲਬ ਬਾਕੀ ਦੇ ਮੰਤਰੀ ਬਣਨ ਵਾਲੇ ਨੇ। ਤੇ ਸਾਡੇ ਜਿਹੜੇ ਵਿਜ ਸਾਹਿਬ ਨੇਗੇ, ਮੈਂ ਉਹਦੇ ਥੱਲੇ ਦਲੰਕੂ ਵੀ ਲਾ ਦਿੰਦਾ ਉਹਨਾਂ ਗਾ, ਬਿੱਜੂ, ਅਨਿਲ ਵਿਜ। ਅਨਿਲ ਵਿਜ ਸਾਹਿਬ ਕਿਉਂਕਿ ਪਹਿਲਾਂ ਗ੍ਰਹਿ ਮੰਤਰੀ ਸੀਗੇ ਤੇ ਹਰ ਵਕਤ ਉਹਨਾਂ ਦਾ ਮਤਲਬ ਏਦਾਂ ਰਹਿੰਦਾ ਸੀਗਾ, ਪਰ ਹੁਣ ਉਹਨੇ ਕੀ ਕੀਤਾ ਜੀ, ਉਹਨੇ ਸਟੈਂਡ ਲੈ ਲਿਆ। ਕਹਿੰਦਾ ਜਿੰਨਾ ਚਿਰ ਮੈਨੂੰ ਮੰਤਰੀ ਨਹੀਂ ਬਣਾਉਂਦੇ ਜਾਂ ਮੁੱਖ ਮੰਤਰੀ ਨਹੀਂ ਬਣਾਉਂਦੇ, ਐਂ ਕਰਕੇ ਖੜ ਗਿਆ, ਕਹਿੰਦਾ ਮੈਂ ਨਹੀਂ ਬਣਨ ਦਿੰਦਾ ਹੈਗਾ, ਮੈਂ ਨਹੀਂ ਕਹਿੰਦਾ ਬਣਨ ਦਿੰਦਾ। ਉਹਨਾਂ ਨੇ ਫੜ ਕੇ ਨਾ, ਦੋ ਜਣਿਆਂ ਨੇ ਕਹਿੰਦੇ ਫੜ ਕੇ ਮੀਟਿੰਗ ਚੋਂ ਬਾਹਰ ਕਰਤਾ। ਕੱਲ ਦੀ ਇਹ ਸਵੇਰ ਦੀ ਗੱਲ ਹੈ। ਤੇ ਦੋਸਤੋ, ਮੈਂ ਹੈਰਾਨ ਆ, ਮਤਲਬ ਇਹਨਾਂ ਨੂੰ ਇਹ ਨਹੀਂ ਪਤਾ ਹੈਗਾ ਕਿ ਜਿਹੜੇ ਤੁਸੀਂ ਪਾਪ ਕੀਤੇ ਨੇ, ਤੁਹਾਡੇ ਪਾਪ ਤੁਹਾਨੂੰ ਕਿਵੇਂ ਕੁਝ ਬਣਨ ਦੇ ਦੇਣਗੇ। ਤੁਹਾਡੇ ਪਾਪ ਤੁਹਾਡੇ ਤੇ, ਪਾਪੀ ਕੋ ਮਾਰਨੇ ਕੇ ਲਿਏ ਪਾਪ ਮਹਾਬਲੀ ਹੈ। ਉਹ ਤੁਹਾਨੂੰ ਤੁਹਾਡੇ ਪਾਪਾਂ ਨੇ ਹੀ ਮਾਰ ਦਿੱਤਾ। ਅਨਿਲ ਵਿਜ ਸਾਹਿਬ ਹੁਣ, ਕਿਉਂਕਿ ਉਹ ਦੂਜਾ ਜਿਹੜਾ ਮੁੱਖ ਮੰਤਰੀ ਸੀ ਖੱਟਰ, ਉਹਨੂੰ ਮੁੱਖ ਮੰਤਰੀ ਦੀ ਕੁਰਸੀ ਤੋਂ ਲਾਹ ਕੇ ਐਮਪੀ ਦੀ ਟਿਕਟ ਦੇਤੀ। ਐਮਪੀ ਦੀ ਟਿਕਟ ਦਾ ਜੇ ਕੋਈ ਐਮਐਲਏ ਬਣਿਆ ਹੋਵੇ ਜਾਂ ਮੰਤਰੀ ਸੂਬੇ ਦਾ ਬਣਿਆ ਹੋਵੇ ਦੋਸਤੋ, ਉਹ ਨਹੀਂ ਐਮਪੀ ਦੀ ਟਿਕਟ ਲੈਂਦਾ, ਕਿਉਂਕਿ ਅਗਲਾ ਕਹਿੰਦਾ ਮੈਂ ਮੰਤਰੀ ਦੀ ਕੁਰਸੀ ਤੇ ਬੈਠਾਂਗਾ ਤੇ ਮੈਂ ਜਾ ਕੇ ਐਮਪੀ ਦੀ ਇਲੈਕਸ਼ਨ ਲੜ ਕੇ ਤੇ ਉੱਥੇ ਕਰੋੜਾਂ ਰੁਪਇਆ ਖਰਚ ਕੇ ਮੈਂ ਕੀ ਲੈਣਾ। ਲੇਕਿਨ ਉਹਨੂੰ ਮੁੱਖ ਮੰਤਰੀ ਤੋਂ ਲਾਹ ਕੇ ਉਹਨੂੰ ਤਾਂ ਐਮਪੀ ਦੀ ਟਿਕਟ ਦੇ ਦਿੱਤੀ, ਪਰ ਅਨਿਲ ਵਿਜ ਨੂੰ ਮਤਲਬ ਉਹਨਾਂ ਨੇ ਕਿਹਾ ਕਿ ਤੈਨੂੰ ਮਿਊਨਿਸਪਲ ਕਮੇਟੀ ਦੀ ਟਿਕਟ ਦੇ ਦਿੰਦੇ ਆ। ਉਹ ਜਿਵੇਂ ਸਦੀਕ ਨੂੰ ਸਾਈਕਲ ਮਿਲ ਗਿਆ ਸੀਗਾ ਤੇ ਆਪਣੇ ਕੁਲਦੀਪ ਮਾਣਕ ਨੂੰ ਫੀਅਟ ਕਾਰ, ਉਹ ਸਾਈਕਲ ਸਿੱਟ ਕੇ ਭੱਜ ਗਿਆ। ਉਵੇਂ ਜੇਕਰ ਦੋਸਤੋ ਅਨਿਲ ਵਿਜ ਫਿਰ ਉੱਥੇ ਜਵਾਕਾਂ ਵਾਂਗੂ ਅੱਡੀਆਂ ਘਰਸਿਆ ਘਰਸਿਆ ਕੇ ਅੜੀਆਂ ਕਰਨ ਲੱਗ ਗਿਆ। ਤੇ ਉਹ ਕਹਿਣ ਵੀ ਹੁਣ ਉਹ ਟਾਈਮ ਗਿਆ ਜਿਹੜੇ ਟਾਈਮ ਤੈਂ ਉੱਥੇ ਪੰਗਾ ਲੈ ਲਿਆ ਕਿਸਾਨਾਂ ਨਾਲ, ਕਿਉਂਕਿ ਹੁਣ ਹਰਿਆਣੇ ਦੇ ਵਿੱਚ ਮੂਹਰੇ ਦੂਜੀ ਚੋਣ ਆ, ਉਹਨਾਂ ਨੂੰ ਪਤਾ ਹੈ ਕਿ ਕਿਸਾਨਾਂ ਦੇ ਨਾਲ ਪੰਗਾ ਲੈ ਕੇ ਇੱਥੇ ਹੁਣ ਦੁਬਾਰਾ ਸਰਕਾਰ ਨਹੀਂ ਬਣ ਸਕਦੀ। ਉਹਨਾਂ ਨੇ ਹੁਣ ਇਹਨਾਂ ਦੀ ਬਲੀ ਦੇਤੀ।
ਤੇ ਬਲੀ ਦਿੱਤੀ। ਹੁਣ ਇਹ ਫਿਰਦੇ ਨੇ ਦੁਬਾਰਾ ਮਤਲਬ ਮਾਫੀਆਂ ਮੰਗਦੇ ਵੀ ਨਹੀਂ ਜੀ, ਅਸੀਂ ਤਾਂ ਐਸੇ ਨਹੀਂ ਕੀਆ ਥਾ, ਅਸੀਂ ਤਾਂ ਐਸੇ ਨਹੀਂ ਕੀਆ ਥਾ, ਹਮੇਂ तो उसने बोला था, गृह मंत्री, बड़े गृह मंत्री ने बोला था, हमने तो उसके कहने पे किया था, हमने तो फलाने के कहने पे किया था। ਉਹ ਕਹਿੰਦੇ ਉਹ ਗੱਲਾਂ ਗਈਆਂ, ਉਹ ਮਾਸੀ ਮਰ ਗਈ ਜਿਹੜੀ ਦਹੀਂ ਨਾਲ ਟੁੱਕ ਦਿੰਦੀ ਸੀ। ਹੁਣ ਤੂੰ ਮਿਊਨਿਸਪਲ ਕਮੇਟੀ ਦੀ ਲੈ ਲਾ, ਤੈਨੂੰ ਸ਼ਹਿਰ ਦਾ ਮਿਊਨਿਸਪਲ ਕਮੇਟੀ ਦਾ ਮਤਲਬ ਆਪਾਂ ਚੋਣ ਲੜਾ ਦਿੰਨੇ ਆ, ਤੇ ਵੀ ਤੂੰ ਫਿਰ ਉੱਥੋਂ ਊੜਾ ਆੜਾ ਪੜ੍ਹ ਕੇ ਦੁਬਾਰਾ ਤਾਹਾਂ ਤੱਕ ਆਈਂ, ਫਿਰ ਤੈਨੂੰ ਦੇਖਾਂਗੇ ਜੇ ਤੇਰਾ ਦੁਬਾਰਾ ਕੋਈ ਨੰਬਰ ਲੱਗੂਗਾ। ਪਰ ਦੋਸਤੋ, ਬਣੀ ਬਹੁਤ ਕੁਪੱਤ ਹੈਗੀ, ਬਾਹਲੀ ਕੁਪੱਤ ਬਣੀ ਆ। ਮਤਲਬ ਇਹੋ ਜਿਹੇ ਲੋਕਾਂ ਨਾਲ ਐਂ ਬਣਨੀ ਚਾਹੀਦੀ ਆ ਦੋਸਤੋ, ਜਿਹੜੇ ਕਿਸਾਨਾਂ ਨਾਲ, ਉਹ ਜਿਹੜੇ ਦਿਨ ਰਾਤ ਸੱਪਾਂ ਦੀਆਂ ਸਿਰੀਆਂ ਮਿੱਧ ਕੇ ਤੇ ਤੁਹਾਨੂੰ ਅਨਾਜ ਖਵਾਉਂਦੇ ਨੇ, ਉਹ ਤੁਹਾਨੂੰ ਰੋਟੀ ਖਵਾਉਂਦੇ ਆ ਬੇਸ਼ਰਮੋ, ਤੇ ਤੁਸੀਂ ਉਹਨਾਂ ਦੇ ਗੋਲੀਆਂ ਮਾਰੋ। ਤੁਸੀਂ ਭੁੱਲ ਜਾਂਦੇ ਹੋ ਕੁਰਸੀਆਂ ਦੇ ਉੱਪਰ ਬੈਠ ਕੇ ਕਿ ਤੁਸੀਂ ਜਿਨ੍ਹਾਂ ਤੇ ਗੋਲੀਆਂ ਜਾਂ ਲਾਠੀਆਂ ਚਲਾਉਂਦੇ ਹੋ, ਉਹ ਤੁਹਾਨੂੰ ਤੁਹਾਡਾ ਪੇਟ ਭਰਦੇ ਨੇ। ਉਹ ਤੁਹਾਡੇ ਰੱਬ ਯਾਦ ਨਹੀਂ ਸੀ ਉਦੋਂ ਅਨਿਲ ਬਿੱਜੂ, ਉਦੋਂ ਤੇਰੇ ਰੱਬ ਯਾਦ ਨਹੀਂ ਸੀ। ਹੁਣ ਤੇਰੇ ਰੱਬ ਯਾਦ ਆਉਂਦਾ। ਹੁਣ ਗੋਲ ਗੱਪੇ ਖਾ ਕੇ ਨਾ ਐਂ ਬੂਥਾ ਤਾਹਾਂ ਨੂੰ ਚੱਕ ਚੱਕ ਕੇ ਗੋਲ ਗੱਪੇ ਖਾਨਾ। ਹੁਣ ਤੂੰ ਗੋਲ ਗੱਪੇ ਹੀ ਖਾ, ਰੇਹੜੀ ਲਾ ਗੋਲ ਗੱਪਿਆਂ ਦੀ, ਗੋਲ ਗੱਪਿਆਂ ਦੀ ਰੇਹੜੀ ਲਾ, ਤੇਰੀ ਰੇਹੜੀ ਤੇ ਕਿਸਾਨ ਆਇਆ ਕਰਨਗੇ, ਫੇਰ ਸ਼ਾਇਦ ਤੈਨੂੰ ਮਾਫ ਕਰ ਦੇਣ ਵੀ ਭਾਈ ਹਾਂ, ਤੇਰਾ ਅਸੀਂ ਢਿੱਡ ਅਨਾਜ ਨਾਲ ਭਰਦੇ ਤੇ ਤੂੰ ਗੋਲ ਗੱਪਿਆਂ ਨਾਲ ਢਿੱਡ ਭਰ ਲੋਕਾਂ ਦਾ, ਫਿਰ ਤੇਰੇ ਅਕਲ ਆਊਗੀ ਠਿਕਾਣੇ। ਸੋ ਦੋਸਤੋ, ਬਹੁਤ ਵਧੀਆ ਬਣੀ, ਮਤਲਬ ਇੰਨੀ ਵਧੀਆ ਬਣੀ ਆ ਵੀ ਜਿਹੜੀ ਮੌਕੇ ਤੇ ਬਣ ਗਈ। ਇਹ ਬਾਹਲਾ ਵਧੀਆ ਹੋ ਗਿਆ ਸਿਸਟਮ। ਕਰ ਦਿਓ ਵੀਡੀਓ ਨੂੰ ਸ਼ੇਅਰ ਫਿਰ, ਥੋੜ੍ਹਾ ਜਿਹਾ ਕਿਸਾਨਾਂ ਦਾ ਵੀ ਮਨ ਖੁਸ਼ ਹੋ ਜੇ। ਮੈਂ ਥੋੜ੍ਹਾ ਜਿਹਾ ਈਜ਼ੀਲੀ ਵੀਡੀਓ ਬਣਾਈ ਹੈ ਦੋਸਤੋ, ਗੁੱਸਾ ਨਾ ਕਰ ਜਿਓ ਕਿਤੇ ਯਾਰ। ਮੈਂ ਮਤਲਬ ਕਦੇ ਕਦੇ ਹੱਸਣ ਦਾ ਮੂਡ ਹੁੰਦਾ। ਇਹੋ ਜਿਹੇ ਲੋਕਾਂ ਨੇ ਜਿਨ੍ਹਾਂ ਨੇ ਸਾਡੇ ਨਾਲ ਇਹ ਕੁਝ ਕੀਤਾ, ਇਹੋ ਜਿਹੇ ਲੋਕਾਂ ਨੂੰ ਫਿਰ ਥੋੜ੍ਹਾ ਜਿਹਾ ਦੋਸਤੋ, ਜਿੰਨਾ ਤੁਸੀਂ ਈਜੀ ਹੋ ਕੇ ਦਿਖਾਓਗੇ ਨਾ, ਇਹਨਾਂ ਦੇ ਫਿਰ ਮਿਰਚਾਂ ਬਹੁਤ ਲੱਗਦੀਆਂ ਨੇ। ਫਿਰ ਇਹਨਾਂ ਲੋਕਾਂ ਦੇ ਬਹੁਤ ਮਿਰਚਾਂ ਲੱਗਦੀਆਂ ਨੇ ਵੀ ਇਹ ਕਿਸਾਨ, ਇਹ ਜੱਟ ਸਿੱਖ, ਇਹ ਕਿਉਂ ਹੱਸਦੇ ਨੇ, ਇਹ ਕਿਉਂ ਖੁਸ਼ ਨੇ? ਫਿਰ ਇਹਨਾਂ ਨੂੰ ਆਪਣੀ ਖੁਸ਼ੀ ਤੋਂ ਬਹੁਤ ਤਕਲੀਫ ਹੁੰਦੀ ਆ। ਕਰ ਦਿਓ ਸ਼ੇਅਰ ਮੇਰਾ ਵੀਰ ਬਣ ਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।